ਮੁਲਾਜ਼ਮ ਪੱਕੇ ਨਹੀਂ ਹੋ ਰਹੇ ਔਰ ਆਊਟਸੋਰਸਿੰਗ ਬੰਦ ਨਹੀਂ ਹੋ ਰਹੀ ਔਰ ਚਾਰ ਨੌ ਚੌਦਾਂ ਦੀ ਭਰਤੀ ਦਾ ਜਿਹੜਾ ਉਹ ਅ, ਮੁਲਾਜ਼ਮਾਂ ਨੂੰ ਫੰਡ ਨਹੀਂ ਮਿਲ ਰਿਹਾ ਔਰ ਅਠਾਰਾਂ ਛੇ ਦੋ ਹਜ਼ਾਰ ਇੱਕੀ ਦਾ ਕੋਈ ਕ- ਕਾਰਵਾਈ ਨਹੀਂ ਹੋ ਰਹੀ। ਅਮਰੀਕ ਸਿੰਘ ਬਾਜਪੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਵਿਪਨ ਮਲਹੋਤਰੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਔਰ ਬੀਐਸਐਸ ਵੱਲੋਂ ਗ੍ਰਿਫਤਾਰੀ ਦੇਣ ਜਾ ਰਹੇ ਹਾਂ ਔਰ ਇਹਦਾ ਖਮਿਆਜ਼ਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਅਸੀਂ ਸਾ- ਮੇਰੇ ਆ ਦੇਖੋ, ਸ਼ੀਸ਼ਾ ਅੰਦਰ ਵੜ ਗਿਆ, ਸੱਟਾਂ ਲੱਗੀਆਂ, ਸਾਡੇ ਸਾਥੀਆਂ ਦੀ ਸੱਟਾਂ ਲੱਗੀਆਂ। ਪੰਜਾਬ ਪੁਲਿਸ ਨੇ ਧੱਕਾ ਨਹੀਂ ਕੀਤਾ, ਕਾਰਪੋਰੇਸ਼ਨ ਦੇ ਮੁਲਾਜ਼ਮ ਸੇਖੋ ਦੇ ਉਹਦੀ ਫੋਰਸ ਨੇ ਧੱਕਾ ਕੀਤਾ ਵਾ।
Zone D ਦੇ ਵਿੱਚ ਹੰਗਾਮਾ ਹੋਇਆ, ਬਾਹਰਲੇ ਸ਼ੀਸ਼ੇ ਚ ਟੁੱਟੇ ਆ, ਕੀ ਹੈ ਪੂਰਾ ਮਾਮਲਾ?
ਦੇਖੋ, ਮਾਡਲ ਕੋਡ ਆਫ ਕੰਡਕਟ ਲੱਗਣ ਕਰਕੇ ਕੱਲ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀ ਬਚਤ ਭਵਨ। ਮੈਂ ਮੀਟਿੰਗ ਅਟੈਂਡ ਕਰਕੇ ਆਇਆ ਤਾਂ ਇਹ ਬਾਹਰ ਧਰਨਾ ਲਾਈ ਬੈਠੇ ਸੀਗੇ। ਇਹਨਾਂ ਚੋਂ ਕਿਸੇ ਨੇ ਸਾਨੂੰ ਕੋਈ ਰਿਪਰੈਜ਼ੈਂਟੇਸ਼ਨ ਦੇਣ ਦੀ ਗੱਲ ਨਹੀਂ ਕੀਤੀ ਜਾਂ ਕੁਝ ਵੀ। ਮੈਂ ਵੀ ਫਿਰ ਇੰਨਾ ਮੈਂ ਕਿਹਾ ਚਲੋ ਧਰਨਾ ਦੇ ਰਹੇ ਆ, ਦੇ ਲੈਣ ਦਿਓ। ਤੇ ਮੈਂ ਉੱਪਰ ਆ ਕੇ ਆਪਣੀ ਪਬਲਿਕ ਡੀਲਿੰਗ ਦਾ ਕੰਮ ਕਰਦਾ ਪਿਆ ਸੀ ਤਾਂ ਇਮੀਡੀਏਟ ਨਾ ਮੈਨੂੰ ਕਿਤੇ ਸ਼ੀਸ਼ੇ ਟੁੱਟਣ ਦੀ ਆਵਾਜ਼ ਆਈ। ਮੈਂ ਸਮਝ ਗਿਆ ਜਦੋਂ ਇੰਨੀ ਉੱਚੀ ਆਵਾਜ਼ ਆਈ ਤਾਂ ਵੀ ਮੇਨ ਸ਼ੀਸ਼ਾ ਟੁੱਟ ਗਿਆ। ਮੈਂ ਭੱਜ ਕੇ ਥੱਲੇ ਉਤਰਿਆ ਤਾਂ ਇਹ ਸਾਡੇ ਪੁਲਿਸ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋ ਰਹੇ ਸੀਗੇ ਤੇ ਸਾਡਾ ਸ਼ੀਸ਼ੇ ਤੋੜਨ ਤੋਂ ਬਾਅਦ ਇਹਨਾਂ ਨੇ ਗੇਟ ਵੀ ਪੱਟਤਾ, ਠੀਕ ਹੈ ਕਿ ਨਹੀਂ?
ਜੀ। ਜੀ।
ਤੇ ਮੈਂ ਇਹਨਾਂ ਨੂੰ ਜਾ ਕੇ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਭਾਈ, ਜੇ ਤੁਸੀਂ ਧਰਨਾ ਦੇਣ ਆਏ ਹੋ ਤਾਂ ਚਲੋ ਸ਼ਾਂਤਮਈ ਢੰਗ ਨਾਲ ਤੁਸੀਂ ਬੈਠ ਕੇ ਧਰਨਾ ਦੇ ਲਓ, ਬਟ ਆਹ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਨਾਲ, ਬਾਵਰਦੀ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਕਰਨਾ, ਇਹ ਗਲਤ ਗੱਲ ਆ। ਇਨ ਬਿਟਵੀਨ ਇਹਨਾਂ ਨੇ ਫਿਰ ਅ, ਸਾਡੇ ਮੁਲਾਜ਼ਮਾਂ ਨਾਲ ਧੱਕਾ ਮੁੱਕੀ ਜਾਰੀ ਰੱਖੀ ਤੇ ਚਲੋ ਉਸ ਤੋਂ ਬਾਅਦ ਥੋੜ੍ਹਾ ਜਿਹਾ ਸ਼ਾਂਤ ਕਰਨ ਤੋਂ ਬਾਅਦ ਇਹ ਬਾਹਰ ਬੈਠ ਕੇ ਧਰਨਾ ਦੇ ਕੇ ਉਦੋਂ ਬਾਅਦ ਹੁਣ I think ਚਲੇ ਗਏ ਨੇ। ਤੇ ਬਟ ਇਹ ਆ ਵੀ ਜਿਹੜਾ ਧਰਨਾ ਦੇਣਾ, ਤੁਸੀਂ ਜੀ ਸਦਕੇ ਆਪਦੀਆਂ ਮੰਗਾਂ ਲਈ ਧਰਨਾ ਦਿਓ, ਬਟ ਉਸ ਧਰਨੇ ਨੂੰ ਹਿੰਸਕ ਰੂਪ ਦੇਣਾ, ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਮੁਲਾਜ਼ਮਾਂ ਨਾਲ ਹੱਥੋਂ ਪਾਈ ਕਰਨਾ, ਇਹ ਚੰਗਾ ਨਹੀਂ ਲੱਗਦਾ।
ਨਹੀਂ, ਕੌਣ ਲੋਕ ਸੀ ਜਿਹੜੇ ਧਰਨਾ ਦੇ ਰਹੇ ਸੀ ਜੀ?
ਅਹ ਪਤਾ ਨਹੀਂ ਕੋਈ ਅਹ ਇੱਕ ਤਾਂ I think Vicky ਸੋਤਾ ਸੀਗੇ ਤੇ ਨਾਲ ਉਹਦੇ ਕੌਣ ਸੀਗੇ ਮੈਨੂੰ ਪਤਾ ਨਹੀਂ।
ਜੀ।
ਅਹ ਤੇ ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਂ ਤਾਂ ਸ਼ੀਸ਼ੇ ਟੁੱਟਣ ਤੋਂ ਬਾਅਦ ਹੀ ਥੱਲੇ ਗਿਆ।
ਜੀ।
ਤੇ ਬਾਕੀ ਸਾਰੇ ਮੀਡੀਆ ਕਿਉਂਕਿ ਲਾਈਵ ਸੀਗਾ, ਸਾਰਿਆਂ ਕੋਲ ਵੀਡੀਓ ਹੈਗੀਆਂ, ਸਭ ਨੂੰ ਪਤਾ ਵੀ ਕੀ ਹੋਇਆ, ਕੀ ਨਹੀਂ ਹੋਇਆ, ਕਿਹਨੇ ਗਲਤੀ ਆ ਕੀ ਨਹੀਂ।
ਕੀ ਕੀ ਨੁਕਸਾਨ ਹੋਇਆ ਜੀ ਪ੍ਰਾਪਰਟੀ ਦਾ?
ਪ੍ਰਾਪਰਟੀ ਦਾ ਸਾਡਾ ਸਾਰਾ ਗੇਟ ਪੱਟਤਾ ਇਹਨਾਂ ਨੇ ਜੀ, ਸ਼ੀਸ਼ਾ ਤੋੜਤਾ, ਉਹ ਤਾਂ ਮੇਜਰ ਨੁਕਸਾਨ ਆ।
ਜੀ।
ਤੇ ਉਸ ਤੋਂ ਬਾਅਦ I think ਕਿਉਂਕਿ ਸ਼ੀਸ਼ਾ ਜਦੋਂ ਡਿੱਗਦਾ ਟੁੱਟਦਾ, ਰੱਬ ਨਾ ਕਰੇ ਕਿਸੇ ਦੇ, ਸਾਡੇ ਮੁਲਾਜ਼ਮ ਦੇ ਗਲ ਤੇ, ਅੱਖ ਤੇ, ਕਿਤੇ ਉਸ ਫੇਸ ਤੇ ਲੱਗ ਜਾਵੇ ਜਾਂ ਇਹਨਾਂ ਚੋਂ ਕਿਸੇ ਦੇ ਲੱਗ ਜਾਂਦਾ, ਤਾਂ ਫਿਰ ਇਹਨਾਂ ਨੇ ਕਹਿਣਾ ਸੀ ਪ੍ਰਸ਼ਾਸਨ ਨੇ ਸਾਡਾ ਜਾਨੀ ਮਾਲੀ ਨੁਕਸਾਨ ਕਰਤਾ, ਠੀਕ ਹੈ ਨਾ? ਤੇ ਇਹੀ ਜਿਹੀ ਚੀਜ਼ ਸ਼ੀਸ਼ਾ ਡਿੱਗਣ ਲੱਗਿਆ ਨਹੀਂ ਦੇਖਦਾ ਮੈਂ ਕਿਹਦੇ ਤੇ ਡਿੱਗ ਰਿਹਾ, ਪਰ ਇਹ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਧਰਨੇ ਵਗੈਰਾ ਹੁੰਦੇ ਆ ਉਹ ਸ਼ਾਂਤਮਈ ਕਰਨ ਨੂੰ ਹੁੰਦੇ ਆ, ਹਿੰਸਕ ਨਹੀਂ ਹੁੰਦੇ।
ਇਹ ਧਰਨਾ ਲਾਇਆ ਕਿਉਂ ਸੀ, ਕਾਰਨ ਕੀ ਸੀ?
ਇਹ ਜੋ ਮੈਨੂੰ ਪਤਾ ਲੱਗਿਆ ਵੀ ਕਿਉਂਕਿ ਮੇਰੇ ਤੱਕ ਤਾਂ ਪਹੁੰਚੇ ਹੀ ਨਹੀਂ, ਨਾ ਮੈਨੂੰ ਅਪਰੋਚ ਕੀਤਾ ਇਹਨਾਂ ਨੇ ਨਾ। ਜਿਹੜੇ ਉਹ ਕਾਰਪੋਰੇਸ਼ਨ ਸਰਕਾਰ ਦੀ ਪਾਲਿਸੀ ਆਈ ਆ ਵੀ ਜਿਹੜੇ ਹੁਣ ਮੁਲਾਜ਼ਮ ਰੱਖਣੇ ਆ ਕੰਟਰੈਕਟ ਤੇ ਰੱਖਣੇ ਆ, ਉਹਨਾਂ ਦੇ ਖਿਲਾਫ ਧਰਨਾ ਦੇਣ ਆਏ ਸੀ।
ਜੀ। ਜੀ, ਤੇ ਸਰ ਇਹ ਤੁਹਾਡੇ ਵੀ ਸੱਟ ਲੱਗੀ, ਕਹਿੰਦੇ ਬਲੱਡ ਲੱਗਿਆ ਤੁਹਾਡੇ ਵੀ?
ਨਹੀਂ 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 ਮੇਰੇ ਤਾਂ ਉਹ ਕਿਸੇ ਜਿੱਦਾਂ ਹੁਣ ਜਦੋਂ ਸ਼ੀਸ਼ਾ ਟੁੱਟਿਆ ਕਿਤੇ ਮਾੜਾ ਮੋਟਾ ਕਿਸੇ ਦੇ ਝਰੀਟ ਝਰੂਟ ਆਈ ਹੋਊਗੀ, ਉਹਦੀ ਕਿਤੇ ਬਾਂਹ ਬੂਹ ਨਾਲ ਲੱਗੀ ਆ, ਹੋਰ ਕੁਛ ਨਹੀਂ ਇੱਦਾਂ ਦੀ ਕੋਈ ਗੱਲ।
ਜੀ, ਤੇ ਹੋਰ ਕਿੰਨੇ ਕੁ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ ਨੇ?
ਸਾਡੇ ਹੁਣ ਮੈਨੂੰ ਪਤਾ ਕਰਨਾ ਪਊਗਾ ਕਿਉਂਕਿ ਹੁਣ ਇਹ ਧਰਨਾ ਮੁੱਕਿਆ, ਕਿਉਂਕਿ ਜੋ ਵੀ ਹੱਥੋਂ ਪਾਈ ਹੋਈ ਆ ਪੁਲਿਸ ਵਾਲਿਆਂ ਮੁਲਾਜ਼ਮਾਂ ਨਾਲ ਹੀ ਹੋਈ ਆ, ਸਾਡੇ ਜਿਹੜੇ ਪੁਲਿਸ ਮੈਨਸ ਨੇ, ਤੇ ਉਹਨਾਂ ਨੂੰ ਦੇਖਣਾ, ਮੈਂ ਪੁੱਛੂੰਗਾ ਹਲੇ ਵੀ ਕਿੰਨਾ ਕੁ ਆਇਆ, ਕਿਹਦੇ ਸੱਟ ਕੀ ਲੱਗੀ ਹੈ।
ਜੀ।
ਜੀ, ਤੇ ਤੁਹਾਡੇ ਵੱਲੋਂ ਕੰਪਲੇਂਟ ਵੀ ਦਿੱਤੀ ਜਾ ਰਹੀ ਉਹਨਾਂ ਦੇ ਬਾਰੇ?
ਤੇ ਦੇਖੋ, ਕੰਪਲੇਂਟ ਕਰਨ ਬਿਲਕੁਲ ਜਾਊਗੀ। ਸਾਡਾ ਔਨ ਡਿਊਟੀ ਸਾਡੇ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋਏ ਨੇ, ਉਹ ਵੀ ਬਾ ਵਰਦੀ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋਏ ਨੇ, ਸਾਡੀ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕੀਤਾ ਵਾ, ਪਰ ਕਾਨੂੰਨੀ ਕਾਰਵਾਈ ਤਾਂ ਬਣੂਗੀ।